ਜ਼ਮੀਨਾਂ ਸਾਨੂੰ ਸੰਭਾਲਣੀਆਂ ਤਾਂ ਪੈਣਗੀਆਂ ਹੀ, ਜ਼ਮੀਨਾਂ ਜ਼ਰੂਰੀ ਹੈ। ਫੂਡ ਵੀ ਜਿਹੜਾ ਹੈ ਉਹ ਲੈਬੋਰਟਰੀਆਂ 'ਚ ਬਣਨ ਲੱਗ ਪਊਗਾ। ਖੇਡਾਂ ਖਤਮ ਹੋਈਆਂ, ਉਹ ਸਰੀਰ ਵੀ ਖਤਮ ਹੋਏ, ਉਹ ਐਨਰਜੀ ਵੀ ਖਤਮ ਹੋਈ ਹੈ ਤੇ ਉਹ ਹੌਲੀ ਹੌਲੀ ਫਿਰ ਸਾਡੀ ਸੋਚ ਦਾ ਦਾਇਰਾ ਵੀ ਜਿਹੜਾ ਉਹ ਘਟਿਆ ਹੀ ਹੈ। ਵੀ ਅਸੀਂ ਜ਼ਮੀਨਾਂ ਵਾਲੇ ਹੋ ਕੇ ਤੇ ਗਮਲਿਆਂ ਵਾਸਤੇ ਮਿੱਟੀ ਖਰੀਦਦੇ ਹਾਂ।
ਓਏ ਭੋਲਾ ਮੂਵੀ ਦੇ ਬਿਲਡਰ ਸਾਡੇ ਨਾਲ, ਜਿਨ੍ਹਾਂ ਨੇ ਬਿਲਡਰ ਦਾ ਰੋਲ ਕੀਤਾ ਫਿਲਮ ਵਿੱਚ। ਸਭ ਤੋਂ ਪਹਿਲਾਂ ਤਾਂ ਬਹੁਤ ਵਧੀਆ ਲੱਗੀ ਫਿਲਮ। ਦਰਸ਼ਕਾਂ ਦੇ ਰਿਵਿਊ ਲੈ ਕਹਿੰਦੇ ਵੀ ਫਿਲਮ ਬੜੀ ਪਰਿਵਾਰਿਕ ਹੈਗੀ, ਕਿਸੇ ਪ੍ਰਕਾਰ ਦਾ ਕੋਈ ਉਹ ਨਹੀਂ ਹੈਗਾ, ਪਰ ਇੱਕ ਬਹੁਤ ਵੱਡੇ ਮੈਸੇਜ ਦੇ ਕੇ ਗਈ ਫਿਲਮ।
ਹਾਂ, ਬਹੁਤ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ, ਉਹਨਾਂ ਦੀ ਚਿਹਰੇ ਦੀ ਜਿਹੜੀ ਖੁਸ਼ੀ ਹੈ ਉਹ ਸਾਨੂੰ ਲੱਗ ਰਹੀ ਹੈ ਕਿ ਉਹ ਸਾਡੇ ਕੰਮ ਤੋਂ ਸੈਟੀਸਫਾਈਡ ਨੇ। ਔਰ ਮੈਸੇਜ ਇਹਦੇ 'ਚ ਤੁਸੀਂ ਦੇਖ ਹੀ ਰਹੇ ਹੋ, ਸਿਰਫ ਇੱਕ ਨਹੀਂ ਹੈਗਾ, ਕਾਫੀ ਸਾਰੇ ਜਿਹੜੇ ਪੰਜਾਬ ਦੇ ਵਿੱਚ ਦਿੱਕਤਾਂ ਨੇ ਉਹਨਾਂ ਟੌਪਿਕਸ ਨੂੰ ਟੱਚ ਕੀਤਾ ਔਰ ਲੋਕਾਂ ਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਕਿ ਜੇ ਉਹ ਧਿਆਨ ਦੇਣ ਤਾਂ ਉਹਨਾਂ ਦੀ ਲਾਈਫ ਜਿਹੜੀ ਹੈ ਉਹ ਹੋਰ ਵਧੀਆ ਹੋ ਸਕਦੀ ਹੈ।
ਬਿਲਕੁਲ, ਫਿਲਮ ਵਿੱਚ ਤੁਸੀਂ ਇੱਕ ਅਮੀਰ ਕੁੜੀ ਦੇ ਬਾਪ ਹੈਗੇ, ਉੱਪਰੋਂ ਬਿਲਡਰ ਹੈਗੇ ਹੋ। ਇਹ ਜਿਹੜਾ ਇਹ ਸਾਰਾ ਏਰੀਆ ਹੈਗਾ, ਇਹਨੂੰ ਕਈ ਵਾਰ ਲੋਕ ਪੱਥਰਾਂ ਦਾ ਘਰ ਵੀ ਕਹਿ ਦਿੰਦੇ ਨੇ, ਪੱਥਰਾਂ 'ਚ ਬਦਲਿਆ ਜਾ ਰਿਹਾ, ਸਾਰੀ ਜ਼ਮੀਨਾਂ ਖਰੀਦੀਆਂ ਜਾ ਰਹੀਆਂ, ਤੇ ਉਹ ਚੀਜ਼ ਨੂੰ ਕਿਵੇਂ ਲੱਗਿਆ ਕਿ ਇੱਕ ਗਰੀਬ ਬੰਦਾ ਵੀ ਆਪਣੀ ਆਵਾਜ਼ ਚੱਕ ਸਕਦਾ ਹੈ?
ਦੇਖੋ, ਜ਼ਮੀਨਾਂ ਸਾਨੂੰ ਸੰਭਾਲਣੀਆਂ ਤਾਂ ਪੈਣਗੀਆਂ ਹੀ, ਜ਼ਮੀਨਾਂ ਜ਼ਰੂਰੀ ਹੈ। ਇਹਦੇ 'ਚ ਇੱਕ ਡਾਇਲੋਗ ਵੀ ਆਇਆ ਸੀਗਾ ਕਿ ਫੂਡ ਵੀ ਜਿਹੜਾ ਹੈ ਉਹ ਲੈਬੋਰਟਰੀਆਂ 'ਚ ਬਣਨ ਲੱਗ ਪਊਗਾ। ਇਹ ਇੱਕ ਸਿੰਬਲ ਸੀਗਾ ਕਿ ਜੇ ਅਸੀਂ ਇਹਨੂੰ ਨਹੀਂ ਸੰਭਾਲਾਂਗੇ ਤਾਂ ਫਿਰ ਅਸੀਂ ਕੀ ਖਾਵਾਂਗੇ? ਉਹ ਇੱਕ ਸਾਈਨ ਹੈ, ਫਿਰ ਉਹ ਵਿਟਾਮਿਨਸ ਦੀਆਂ ਗੋਲੀਆਂ ਹੀ ਹੋਣਗੀਆਂ ਸਾਡੇ ਕੋਲ। ਸੋ ਇਹ ਬਹੁਤ ਵੱਡਾ ਮੈਸੇਜ ਹੈ ਔਰ ਸਾਨੂੰ ਕਦਰ ਕਰਨੀ ਚਾਹੀਦੀ ਹੈ। ਲੋਕ ਅੱਜ ਬਾਹਰ ਵੀ ਜਾ ਰਹੇ ਹੈ ਜਾਂ ਬਿਲਡਿੰਗਾਂ ਵਾਸਤੇ ਕਰੋੜਾਂ ਦੇ ਵਿੱਚ ਵੇਚ ਰਹੇ ਹੈ, ਪਰ ਇਹ ਜੇ ਇਹਨੂੰ ਸੰਭਾਲ ਕੇ ਜੇ ਕੰਮ ਕਰਨ ਤਾਂ ਕਰੋੜਾਂ ਇੱਥੇ ਹੀ ਹੈ।
ਬਿਲਕੁਲ, ਇੱਕ ਪਾਸੇ ਇਹ ਵੀ ਹੈਗਾ ਜਿਹੜੇ ਲੋਕ ਬਹੁਤ ਜ਼ਿਆਦਾ ਅਮੀਰ ਹੋ ਗਏ ਬਿਲਡਰਾਂ ਦੀ ਲਾਈਫ ਵਿੱਚ, ਕਈਆਂ ਲੋਕਾਂ ਨੇ ਲੋਕਾਂ ਨਾਲ ਧੱਕਾ ਵੀ ਕੀਤਾ ਹੋਏਗਾ, ਪਰ ਉਹ ਜਿਹੜੀ ਫਿਲਮ 'ਚ ਇਹ ਦਰਸਾਇਆ ਗਿਆ ਕਿ ਵੀ ਜਿਹੜੇ ਅਮੀਰ ਲੋਕ ਹੁੰਦੇ ਨੇ, ਉਹ ਪਹਿਲਾਂ ਹੀ ਮੈਂ ਕਹਿ ਚੁੱਕਿਆ ਕਿ ਨੀਂਦ ਦੇ ਗੋਲੀਆਂ ਲੈ ਕੇ ਸੌਂਦੇ ਨੇ ਜਿਹੜੇ ਵੱਡੇ, ਤੇ ਜਿਹੜੇ ਕੁੱਲੀਆਂ 'ਚ ਜਿਹੜੀ ਸਹੀ ਜਿਹੜੀ ਅਸਲ ਜ਼ਿੰਦਗੀ ਦਾ ਪਤਾ ਚੱਲਦਾ ਹੈ, ਉੱਥੇ ਨੀਂਦ ਵੀ ਬਿਨਾਂ ਗੋਲੀਆਂ ਤੋਂ ਆਉਂਦੀ ਹੈ।
ਦੇਖੋ, ਰੀਅਲ ਲਾਈਫ ਜਿਹੜੀ ਹੈ ਉਹ ਇਹੀ ਹੈ, ਰੀਅਲ ਇੰਜੋਏ ਜਿਹੜਾ ਹੈ ਉਹ ਇਹੀ ਹੈ। ਜ਼ਮੀਨ ਤੇ ਸੋਣਾ, ਦਰਖਤ ਦੇ ਥੱਲੇ ਛਾਂ ਲੈ ਕੇ ਉਸ ਨੀਂਦ ਨਾਲ ਉਹਦੇ ਜਿਹੜੀ ਨੀਂਦ ਪੂਰੀ ਹੁੰਦੀ ਹੈ ਉਹਦਾ ਕੋਈ ਵੀ ਮੁਕਾਬਲਾ ਕੋਈ ਏਸੀ ਨਹੀਂ ਕਰ ਸਕਦਾ, ਠੀਕ ਹੈ ਨਾ? ਤੇ ਇਸ ਵਾਸਤੇ ਇਹੀ ਮੈਸੇਜ ਹੈ ਕਿ ਤੁਸੀਂ ਆਪਣੀ ਰੀਅਲ ਲਾਈਫ ਨਾਲ ਜੁੜੋ, ਇਹੀ ਇੰਜੋਏ ਹੈ।
ਉਹੀ ਗੱਲ ਜਿਵੇਂ ਪੰਜਾਬ 'ਚ ਨਿੰਮਾਂ, ਬੇਰੀਆਂ, ਬੇਰ ਸਭ ਖਤਮ ਹੋ ਗਏ, ਜਿੱਥੇ ਕਿਸੇ ਸਮੇਂ ਹੁੰਦੇ ਸੀ, ਟਿੱਬੇ ਹੁੰਦੇ ਸੀ, ਖਤਮ ਹੋ ਗਏ ਸਾਰੇ।
ਬਿਲਕੁਲ, ਆਪਾਂ ਅੱਜ ਵੀ ਗੱਲ ਕਰਦੇ ਗਏ ਹਾਂ, ਜਗਜੀਤ ਭਾਜੀ ਨੇ ਵੀ ਗੱਲ ਕੀਤੀ ਕਿ ਖੇਡਣ ਦੇ ਗਰਾਊਂਡ ਖਤਮ ਹੋ ਗਏ। ਅਸੀਂ ਅੱਜ ਕੱਲ੍ਹ ਕੀ ਹੈਗਾ ਕਿ ਮਤਲਬ 20 ਬਾਏ 45 ਦੀ ਪਿੱਚ ਬਣਾ ਕੇ ਉੱਥੇ ਕ੍ਰਿਕਟ ਦੇ ਤਿਆਰ ਕਰ ਰਹੇ ਹੈਗੇ ਆ। ਪਿੰਡਾਂ 'ਚ ਕਬੱਡੀ ਖੇਡਦੇ ਸੀ, ਖੋ ਖੋ ਖੇਡਦੇ ਸੀ। ਉਹ ਜੇ ਖੇਡਾਂ ਖਤਮ ਹੋਈਆਂ, ਉਹ ਸਰੀਰ ਵੀ ਖਤਮ ਹੋਏ, ਉਹ ਐਨਰਜੀ ਵੀ ਖਤਮ ਹੋਈ ਹੈ ਤੇ ਉਹ ਹੌਲੀ ਹੌਲੀ ਫਿਰ ਸਾਡੀ ਸੋਚ ਦਾ ਦਾਇਰਾ ਵੀ ਜਿਹੜਾ ਉਹ ਘਟਿਆ ਹੀ ਹੈ।
ਆਖਰੀ ਸਵਾਲ ਹੈ, ਜਿਵੇਂ ਹੁਣ ਅੱਜ ਕੱਲ੍ਹ ਬੱਚੇ ਹੁੰਦੇ ਤੇ ਇੱਕ ਪੱਕੇ ਘਰਾਂ ਦੇ ਵਿੱਚ, ਪੱਥਰਾਂ ਦੇ ਘਰਾਂ ਦੇ ਵਿੱਚ ਜਿਹੜੀ ਮਿੱਟੀ ਦਾ ਉਹਨਾਂ ਕੋਈ ਏਰੀਆ ਕ੍ਰੀਏਟ ਕੀਤਾ ਜਾਂਦਾ, ਮਿੱਟੀ ਵੀ ਖਰੀਦੀ ਜਾਂਦੀ ਵੀ ਬਾਹਰੋਂ ਮਿੱਟੀ ਲਿਆ ਕੇ ਸਾਡੇ ਬੱਚੇ ਬਿਮਾਰ ਨਾ ਹੋ ਵੀ ਡਾਕਟਰਾਂ ਦੇ ਕਹਿਣ ਤੇ ਹੁਣ।
ਬਿਲਕੁਲ, ਦੇਖੋ ਇਹ ਕਿੱਡੀ ਵੱਡੀ ਤਰਾਸਦੀ ਹੈ ਵੀ ਅਸੀਂ ਜ਼ਮੀਨਾਂ ਵਾਲੇ ਹੋ ਕੇ ਤੇ ਗਮਲਿਆਂ ਵਾਸਤੇ ਮਿੱਟੀ ਖਰੀਦਦੇ ਹਾਂ, ਬਲਕਿ ਅਸੀਂ ਆਪਣੇ ਜਦੋਂ ਕਿਸੇ ਛੋਟੇ ਬੱਚੇ ਦੀ ਕਿਸੇ ਸਕੂਲ 'ਚ ਐਡਮਿਸ਼ਨ ਕਰਾਉਂਦੇ ਹਾਂ ਤਾਂ ਉੱਥੇ ਵੀ ਦੇਖਦੇ ਹਾਂ ਕਿ ਉਹਦੀ ਇਮਿਊਨਿਟੀ ਸਟਰੋਂਗ ਰਹੇ, ਉਹਨੂੰ ਮਿੱਟੀ ਦੇ ਵਿੱਚ ਖੇਡਣ ਦੀ ਜਗ੍ਹਾ ਲੱਭੇ। ਸਾਡੇ ਕੋਲ ਐਨੀ ਵੀ ਹੈ ਨਹੀਂ, ਗਮਲੇ ਤੱਕ ਦੀ ਮਿੱਟੀ ਵਾਸਤੇ ਨਹੀਂ ਬਚੀ।
ਮਿੱਟੀ ਵੀ ਹੈ।
ਦੇਖੋ, ਇਹੋ ਜਿਹੀਆਂ ਫਿਲਮਾਂ ਜਿਹੜੀਆਂ ਨੇ ਇਹ ਲੋਕਾਂ ਨੂੰ ਇੱਕ ਸਵਾਲ ਦੇ ਰਹੀਆਂ ਕਿ ਤੁਸੀਂ ਆਉਣ ਵਾਲਾ ਭਵਿੱਖ ਕਿੱਦਾਂ ਦਾ ਤੈਅ ਕਰਨਾ, ਇਹ ਤੁਹਾਡੇ ਹੱਥ ਹੈ।
ਬਿਲਕੁਲ, thank you so much.
Thank you, thank you.